ਸਕੂਲ ਜਿਹੜਾ ਵਾ ਧੀਆਂ ਦਾ ਵਾ, ਸਾਰੀਆਂ ਧੀਆਂ ਬੈਠੀਆਂ ਨੇ ਅੱਗੇ, ਛੋਟੀਆਂ ਬੱਚੀਆਂ ਨੇ, ਮੇਰੀ ਬੇਟੀ ਦੀ ਉਮਰ ਦੀਆਂ ਨਿੱਕੀਆਂ ਨਿੱਕੀਆਂ, ਕੋਈ 6 ਸਾਲ ਦੀ, ਕੋਈ 10 ਸਾਲ ਦੀ, ਕੋਈ 12 ਸਾਲ ਦੀ, ਹੱਦ 15 ਸਾਲ ਦੀ। ਸਕੂਲ ਦੇ ਵਿੱਚ ਇਹ ਗਾਉਣ ਵਾਲਾ ਜਿਹੜਾ ਵਾ ਉਹ ਗਿਆ ਵਾ, ਨਵਾਂ ਇਹਨੇ ਗਾਣਾ ਇੱਕ ਕੱਢਿਆ ਵਾ ਜਿਹਦੇ 'ਚ ਧੀਆਂ ਨੂੰ ਸੰਬੋਧਨ ਕਰਦਾ ਵਾ, ਕੁਛ ਮਿਲਣ ਬਾਰੇ ਗੱਲਾਂ ਹੁੰਦੀਆਂ ਨੇ, ਆਸ਼ਕੀ ਦੀਆਂ ਗੱਲਾਂ ਹੁੰਦੀਆਂ ਨੇ। ਉਹ ਛੋਟੀਆਂ ਬੱਚੀਆਂ ਤੇ ਉਹਨਾਂ ਦੇ ਅਗਾੜੀ ਇੱਕ ਟੱਪਾ ਬੋਲਦਾ, ਅੱਗੇ ਉਹਨਾਂ ਨੂੰ ਇਹ ਗਾਣਾ ਵੀ ਤੁਸੀਂ ਬੋਲੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਹੀ ਬੜੇ ਸਮੇਂ ਤੋਂ ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਇਹ ਗੱਲ ਆਮ ਸਿੱਖ ਸੰਗਤਾਂ ਤੱਕ, ਬੱਚਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੱਚਰਤਾ ਕਿਵੇਂ ਮਾਨਸਿਕ ਨਸਲਕੁਸ਼ੀ ਕਰ ਰਹੀ ਹੈ ਸਾਡੀ ਨੌਜਵਾਨੀ ਦੀ। ਇੱਕ ਵੀਡੀਓ ਮੇਰੇ ਤੱਕ ਆਈ ਹੈ, ਬਹੁਤ ਵੀਡੀਓ ਆਉਂਦੀਆਂ ਨੇ, ਇੱਕ ਆਹ ਨਵੀਂ ਵੀਡੀਓ ਹੋਰ ਆਈ ਹੈ, ਨਵਾਂ ਕੋਈ ਗਾਉਣ ਵਾਲਾ, ਨਵਾਂ ਉਹਨੇ ਗਾਣਾ ਕੱਢਿਆ ਸਕੂਲ ਦੇ ਵਿੱਚ। ਸਕੂਲ ਜਿਹੜਾ ਵਾ ਧੀਆਂ ਦਾ ਵਾ, ਸਾਰੀਆਂ ਧੀਆਂ ਬੈਠੀਆਂ ਨੇ ਅੱਗੇ, ਛੋਟੀਆਂ ਬੱਚੀਆਂ ਨੇ, ਮੇਰੀ ਬੇਟੀ ਦੀ ਉਮਰ ਦੀਆਂ ਨਿੱਕੀਆਂ ਨਿੱਕੀਆਂ, ਕੋਈ 6 ਸਾਲ ਦੀ, ਕੋਈ 10 ਸਾਲ ਦੀ, ਕੋਈ 12 ਸਾਲ ਦੀ, ਹੱਦ 15 ਸਾਲ ਦੀ। ਸਕੂਲ ਦੇ ਵਿੱਚ ਇਹ ਗਾਉਣ ਵਾਲਾ ਜਿਹੜਾ ਵਾ ਉਹ ਗਿਆ ਵਾ, ਨਵਾਂ ਇਹਨੇ ਗਾਣਾ ਇੱਕ ਕੱਢਿਆ ਵਾ ਜਿਹਦੇ 'ਚ ਧੀਆਂ ਨੂੰ ਸੰਬੋਧਨ ਕਰਦਾ ਵਾ, ਕੁਛ ਮਿਲਣ ਬਾਰੇ ਗੱਲਾਂ ਹੁੰਦੀਆਂ ਨੇ, ਆਸ਼ਕੀ ਦੀਆਂ ਗੱਲਾਂ ਹੁੰਦੀਆਂ ਨੇ। ਉਹ ਛੋਟੀਆਂ ਬੱਚੀਆਂ ਤੇ ਉਹਨਾਂ ਦੇ ਅਗਾੜੀ ਇੱਕ ਟੱਪਾ ਬੋਲਦਾ, ਅੱਗੇ ਉਹਨਾਂ ਨੂੰ ਇਹ ਗਾਣਾ ਵੀ ਤੁਸੀਂ ਬੋਲੋ। ਹੁਣ ਤੁਸੀਂ ਦੇਖੋ ਵੀ ਕਿੱਦਾਂ ਮਾਨਸਿਕ ਨਸਲਕੁਸ਼ੀ ਹੋ ਰਹੀ ਹੈ ਤੇ ਕਿੱਦਾਂ ਹੋਣੀ ਉਹਨਾਂ ਬੱਚੀਆਂ ਦੀ, ਕੀ ਅਸਰ ਪਊਗਾ ਉਹਨਾਂ ਬੱਚੀਆਂ ਦੇ ਉੱਤੇ, ਕੀ ਉਹ ਬੱਚੀਆਂ ਜਦੋਂ ਆਪਣੀ ਏਜ ਚ ਆਉਣਗੀਆਂ ਤੇ ਕੀ ਉਹ ਆਪਣੀ ਮਾਂ-ਬਾਪ ਦੀ ਇੱਜ਼ਤ ਰੱਖਣਗੀਆਂ? ਕੀ ਉਹ ਜੋ ਗਾਣੇ ਉਹਨਾਂ ਦੇ ਦਿਮਾਗਾਂ 'ਚ ਵਸਾਏ ਗਏ ਨੇ, ਜੋ ਗਾਣੇ ਉਹਨਾਂ ਨੇ ਸੁਣੇ ਨੇ, ਕੀ ਉਹ ਗਾਣਾ ਸੁਣ ਕੇ ਉਹ ਕੁਝ ਨਹੀਂ ਕਰਨਗੀਆਂ? ਉਹ ਜਿਵੇਂ ਉਹਨੂੰ ਕਹਿ ਰਿਹਾ ਕਿ ਕਿੱਦਾਂ, ਜਿਵੇਂ ਉਹ ਇੱਕ ਚਵਲ ਜਿਹੜਾ ਨਚਾਰ ਆਪਣੇ ਆਪ ਨੂੰ ਬੜਾ ਕਹਿੰਦਾ ਵੀ ਮੈਂ ਬੜਾ ਹੈਗਾ ਵਾਂ ਉਸਤਾਦ ਕਹਿੰਦੇ ਜਿਹਨੂੰ ਸਾਰੇ, ਉਹ ਜਿਹਨੇ ਕਿਹਾ ਸੀ ਵੀ ਸੇਫ ਜਗ੍ਹਾ ਨਹੀਂ ਕਮਾਦ ਵਰਗੀ, ਧੀ ਦੀਆਂ ਛਾਤੀਆਂ ਨੂੰ ਉਹਨੇ ਪੀਂਘਾਂ ਨਾਲ ਜਿਹੜਾ ਸੀ ਮਿਣਿਆ ਸੀ, ਸ਼ਰਾਬ ਦੀਆਂ ਬੋਤਲਾਂ ਨਾਲ ਕਿਹਾ ਸੀ। ਠੀਕ ਆ, ਇਸੇ ਤਰੀਕੇ ਦੇ ਨਾਲ ਹੋਰ ਬੜੇ ਨੇ, ਮੈਂ ਨਾਂ ਲੈਣ ਤੇ ਆਊਂਗਾ ਤਾਂ ਬੜੇ ਨੇ।
ਸਿੱਖਾਂ ਦੀ ਨਸਲ ਦਾ ਵੀ ਕਹਿੰਦਾ ਸੀ।
ਸਿੱਖਾਂ ਦੀ ਨਸਲ, ਇੱਕ ਉਹ ਜਿਹੜਾ ਇੱਕ ਹਨੀ ਸਿੰਘ ਨਾਂ ਦਾ ਕੋਈ ਨਚਾਰ ਚਵਲ ਜਿਹਾ ਫੇਰ ਆਇਆ, ਉਹ ਕਹਿੰਦਾ ਸੀ ਮੈਂ ਇਹ ਧਾਰ ਲਿਆ ਸੀ ਕਿ ਮੈਂ ਇਹਨਾਂ ਦੀ ਨਸਲ ਸ਼ਰਾਬ ਵਾੜ ਦਊਂਗਾ।
ਤੇ ਅੱਜ ਕੀ ਹੋਇਆ?
ਹੁਣ ਨਵਾਂ ਤੁਹਾਡੇ ਸਾਹਮਣੇ ਇੱਕ ਜਿਹੜਾ ਉਹ ਗੁਰਦਾਸ ਮਾਨ, ਗੁਰੂ ਨਿੰਦਕ, ਜਿਹਨੇ ਹਮੇਸ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬ ਤੇ ਪੰਜਾਬੀਅਤ ਦਾ ਖਾਧਾ, ਪੰਥ ਦਾ ਖਾਧਾ, ਤੇ ਅੱਜ ਉਹ ਪੰਥ ਨੂੰ ਉਂਗਲਾਂ ਵਿਖਾਉਂਦਾ, ਪੰਥ ਨੂੰ ਅੱਖਾਂ ਵਿਖਾਉਂਦਾ। ਇਹ ਇਦਾਂ ਦੇ ਬਹੁਤ ਨੇ ਜਿਹੜੇ ਆਪਰੇਸ਼ਨ ਜਿਹੜੇ ਆ ਡੋਮੀਨੋਜ਼ ਦੇ ਤਹਿਤ ਆਏ ਤੇ ਅੱਜ ਉਹਦਾ ਹਿੱਸਾ ਬਣਦੇ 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 ਅੱਜ ਇੱਥੋਂ ਤੱਕ ਪਹੁੰਚ ਗਏ ਨੇ। ਸਕੂਲਾਂ ਦੇ ਵਿੱਚ ਇਹ ਲੱਚਰਤਾ ਬੜੀ ਹੋਈ ਆ। ਤੇ ਇਹ ਦੇਖੋ, ਇੱਕ ਅਸੀਂ ਪ੍ਰੋਗਰਾਮ ਬੰਦ ਕਰਾਇਆ ਸੀ ਕਾਫੀ ਲੰਮਾ ਸਮਾਂ ਪਹਿਲਾਂ, ਉਹ ਫਿਰ ਚੱਲ ਪਿਆ। ਕੰਟੀਨੀ ਮੰਡੀਰ ਕਰਕੇ ਆਉਂਦਾ ਸੀਗਾ ਉਹ ਵੀ, ਉਹ ਕਾਲਜਾਂ ਵਿੱਚ ਜਾ ਕੇ, ਰਵਨੀਤ ਨਾਂ ਦਾ ਮੁੰਡਾ ਸੀ, ਰਵਨੀਤ ਨਾਂ ਦਾ ਮੁੰਡਾ ਸੀਗਾ ਕੋਈ, ਉਹ ਹੁਣ ਫੇਰ ਸ਼ੁਰੂ ਹੋ ਗਿਆ ਵੀ ਉਦੋਂ ਵੀ ਉਹ ਇੱਥੇ ਖਾਲਸਾ ਕਾਲਜ ਤੋਂ ਅਸੀਂ ਭਜਾਇਆ ਸੀ ਉਹਨੂੰ। ਉਹ ਕਾਲਜਾਂ ਜਾਂਦੇ ਆ, ਬੱਚੀਆਂ ਨੂੰ ਇਹੋ ਜਿਹੇ ਗੰਦੇ ਸਵਾਲ ਉਹ ਕਰਦੇ ਆ ਕਿ ਜਿਹੜਾ ਇੱਕ ਇੱਜ਼ਤਦਾਰ ਪਰਿਵਾਰ ਆ ਉਹ ਬਹਿ ਕੇ ਸੁਣ ਨਹੀਂ ਸਕਦਾ।
ਸਾਡੇ ਸਕੂਲ ਦੇ ਪ੍ਰਬੰਧਕਾਂ ਦਾ ਬੇੜਾ ਗਰਕ ਆ, ਢਾਂਚੇ ਦਾ ਬੇੜਾ ਗਰਕ ਹੈ ਕਿ ਵਿੱਦਿਆ ਦੇ ਮੰਦਰ ਨੇ, ਇੱਥੇ ਤੁਸੀਂ ਗੁਰਮਤਿ ਦੀ ਗੱਲ ਕਿਉਂ ਨਹੀਂ ਕਰਦੇ? ਧਰਮ ਦੀ ਗੱਲ ਕਿਉਂ ਨਹੀਂ ਕਰਦੇ? ਬੱਚਿਆਂ ਨੂੰ ਇਹ ਕਿਉਂ ਨਹੀਂ ਸਿਖਾਉਂਦੇ ਵੀ ਆਪਣਾ ਫਲਸਫਾ ਕੀ ਆ? ਬੱਚਿਆਂ ਨੂੰ ਇਹ ਕਿਉਂ ਨਹੀਂ ਧੀਆਂ ਨੂੰ ਸਿਖਾਉਂਦੇ ਕਿ ਸਿਰ ਤੇ ਚੁੰਨੀ ਕਿਵੇਂ ਲੈਣੀ ਹੈ, ਮਾਂ ਪਿਓ ਦੀ ਇੱਜ਼ਤ ਕਿੱਦਾਂ ਬਰਕਰਾਰ ਰੱਖਣੀ ਹੈ, ਕਿੱਦਾਂ ਆਸ਼ਕੀ ਤੋਂ ਬਚਣਾ, ਕਿੱਦਾਂ ਬੱਚਿਆਂ ਨੂੰ, ਮੁੰਡਿਆਂ ਨੂੰ ਇਹ ਕਿਉਂ ਨਹੀਂ ਸਿਖਾਉਂਦੇ ਵੀ ਇਹ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਇਹ ਸਾਡੀਆਂ ਮਸ਼ੂਕਾਂ ਨਹੀਂ, ਇਹ ਚੀਜ਼ੀਆਂ ਪੁਰਜੇ ਪਟੋਲੇ ਨਹੀਂ ਹੈਗੇ, ਇਹ ਸ਼ਰਾਬ ਦੀਆਂ ਬੋਤਲਾਂ ਵਰਗੀਆਂ ਨਹੀਂ ਆ। ਇਸ ਕਰਕੇ ਕਿਉਂਕਿ ਪਰ ਹੋਣਾ ਕਿਉਂ, ਕਰਨਾ ਕਿਉਂ ਆ? ਕਿਉਂਕਿ ਸਾਡੀ ਮਾਨਸਿਕ ਨਸਲਕੁਸ਼ੀ ਅਸੀਂ ਆਪ ਕਰ ਰਹੇ ਹਾਂ। ਅਸੀਂ ਖੁਦ ਖੂਹ ਪੁੱਟ ਕੇ ਉਹਦੇ ਵਿੱਚ ਆਪਣੇ ਬੱਚਿਆਂ ਦੀ ਜਵਾਨੀ ਬਰਬਾਦ ਕਰ ਰਹੇ ਹਾਂ, ਉਹਨੂੰ ਸੁੱਟ ਰਹੇ ਹਾਂ ਉਹਦੇ ਵਿੱਚ। ਇੰਨੇ ਅੰਨੇ ਹੋ ਗਏ ਹਾਂ ਅਸੀਂ ਆਪਣੇ ਆਪ ਨੂੰ ਮਾਡਰਨ ਅਖਵਾਉਣ ਦੇ ਚੱਕਰ ਦੇ ਵਿੱਚ, ਆਪਣੇ ਆਪ ਨੂੰ ਵਿਦੇਸ਼ੀ ਕਲਚਰ 'ਚ ਅਡਾਪਟ ਕਰਨ ਦੇ ਚੱਕਰ ਦੇ ਵਿੱਚ ਕਿ ਅਸੀਂ ਆਪਣੇ ਹੱਥੀਂ ਆਪਣੀਆਂ ਜਿਹੜੀਆਂ ਜਵਾਨੀਆਂ ਨੇ, ਨੌਜਵਾਨੀਆਂ ਜਾਂ ਸਾਡੀ ਜਿਹੜੀ ਬੱਚੀ ਆਉਣ ਵਾਲੀ ਪੀੜ੍ਹੀਆਂ ਵਾ, ਉਹਨਾਂ ਨੂੰ ਬਰਬਾਦ ਕਰ ਰਹੇ ਹਾਂ। ਅਸੀਂ ਸਿੱਖ ਹਾਂ, ਸਿੱਖ ਹੋਣ ਦੇ ਨਾਤੇ ਸਾਡਾ ਫਰਜ਼ ਤਾਂ ਇਹ ਬਣਦਾ ਸੀ ਕਿ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਰਮ ਦੀ ਵਿੱਦਿਆ ਦੱਸ ਦਿੰਦੇ, ਉਹਨਾਂ ਨੂੰ ਦੱਸਦੇ ਅਸੀਂ ਕੌਣ ਆ, ਮਾਤਾ ਭਾਗ ਕੌਰ ਦੀਆਂ ਵਾਰਸਾਂ ਵਾਂ, ਇਹ ਸਾਡਾ ਇਤਿਹਾਸ, ਸਾਡਾ ਫਲਸਫਾ ਕੀ ਹੈ। ਬੱਚਿਆਂ ਨੂੰ ਦੱਸਦੇ ਤੁਸੀਂ ਕਿਹਨਾਂ ਦੇ ਵਾਰਸ ਹੋ, ਸਾਹਿਬਜ਼ਾਦਿਆਂ ਦੇ ਵਾਰਸ ਹੋ ਤੁਸੀਂ, ਸਾਡੇ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ ਨੇ। ਪਰ ਨਹੀਂ, ਅਸੀਂ ਤਾਂ ਉਹਨਾਂ ਨੂੰ ਵਾਰਸ ਬਣਾਤਾ ਨਚਾਰਾਂ ਦਾ, ਵਾਰਸ ਬਣਾਤਾ ਗਾਉਣ ਵਾਲਿਆਂ ਦਾ, ਵਾਰਸ ਬਣਾਤਾ ਇਹਨਾਂ ਕੰਜਰਾਂ ਦਾ। ਆਹ ਦਲਜੀਤ ਵਰਗੇ ਉੱਠਦੇ ਨੇ ਸਾਡੇ, ਕਹਿੰਦੇ ਜੀ ਦਲਜੀਤ ਵਰਗੇ ਪੱਗ ਨੂੰ ਪ੍ਰਮੋਟ ਕਰ ਰਹੇ ਨੇ। ਉਹ ਜਦੋਂ ਜੀ ਕਰਦਾ ਲਾਹ ਕੇ ਪੱਗ ਚਮਕੀਲਾ ਬਣਾਉਣ ਲੱਗ ਪੈਂਦੇ ਨੇ। ਅੱਜ ਕਿੱਥੇ ਪ੍ਰਮੋਟ ਕਰ ਲਈ ਪੱਗ ਉਹਨੇ? ਹੁਣ ਪੱਗ, ਉਹ ਤਾਂ ਕਹਿੰਦੇ ਸੀ ਪੱਗ ਲਾਹ ਨਹੀਂ ਸਕਦਾ, ਆਖਦਾ ਮੈਂ ਤਾਂ ਬਾਲੀਵੁੱਡ 'ਚ ਨਹੀਂ ਗਿਆ ਜੀ, ਉਹ ਮੈਨੂੰ ਪੱਗ ਉਹਨੂੰ ਕਹਿੰਦੇ ਸੀ। ਹੁਣ ਜਦੋਂ ਚਮਕੀਲਾ ਬਣਾਈ ਆ, ਉਦੋਂ ਕਿਵੇਂ ਲਾਹਤੀ ਪੱਗ ਤੂੰ? ਇਹਨਾਂ ਲੋਕਾਂ ਨੇ ਪੱਗਾਂ 'ਚ ਸਿਰ ਫਸਾਏ ਨੇ। ਵਪਾਰ ਇਹਨਾਂ ਦਾ, ਇੱਕ ਧਾਰਮਿਕ ਗਾਣਾ ਕੱਢ ਕੇ ਤੇ ਤੁਹਾਨੂੰ ਲੋਕਾਂ ਨੂੰ ਐ ਹੋ ਜਾਂਦਾ ਵੀ ਇਹਨਾਂ ਤੋਂ ਵੱਡਾ ਭਗਤ ਹੀ ਕੋਈ ਨਹੀਂ। ਵਪਾਰ ਉਹਨਾਂ ਦਾ, ਉਹਨਾਂ ਨੇ ਦੁਕਾਨ ਤੇ ਚੀਜ਼ਾਂ ਪੇਸ਼ ਕਰਨੀਆਂ ਨਾ, ਪ੍ਰੋਡਕਟ ਰੱਖਣੇ ਨੇ, ਇੱਕ ਅੱਧਾ ਪ੍ਰੋਡਕਟ ਉਹ ਰੱਖ ਲੈਂਦੇ ਨੇ ਜਿਹੜਾ ਤੁਹਾਨੂੰ ਮਾਨਸਿਕ ਤੌਰ ਤੇ ਐ ਮਹਿਸੂਸ ਕਰਾਵੇ ਕਿ ਤੁਸੀਂ ਤਾਂ ਇਹ ਬਹੁਤ ਧਰਮ ਦੀ ਗੱਲ ਕਰਦੇ। ਸੋ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਮਾਪਿਆਂ ਦੇ, ਆੜੇ ਕੰਜਰਾਂ ਨੂੰ ਤੁਸੀਂ ਸਕੂਲਾਂ 'ਚ ਵਾੜ ਲਿਆ ਨਾ, ਇਹਨਾਂ ਦੇ ਸਕੂਲ ਦੇ ਪ੍ਰਬੰਧਕਾਂ ਨੂੰ ਗੁੱਟੋਂ ਫੜ ਕੇ ਪੁੱਛੋ ਕਿ ਅਸੀਂ ਆਪਣੇ ਬੱਚਿਆਂ ਨੂੰ ਸਕੂਲੇ ਪੜ੍ਹਨ ਵਾਸਤੇ ਭੇਜ ਰਹੇ ਹਾਂ ਕਿ ਕੰਜਰ ਬਣਨ ਵਾਸਤੇ ਭੇਜ ਰਹੇ ਹਾਂ, ਨਚਾਰ ਬਣਨ ਵਾਸਤੇ? ਧੀਆਂ ਡਾਂਸਰਾਂ ਲਾਉਣੀਆਂ ਤੁਸੀਂ ਆਪਣੀਆਂ। ਆਹ ਹੁਣ ਤਾਂ ਬਣ ਤਾਂ ਗਈਆਂ ਆ ਟਿਕਟੋਕਾਂ ਤੇ, ਇੰਸਟਾਗ੍ਰਾਮਾਂ ਤੇ, ਫੇਸਬੁੱਕਾਂ ਦੇ ਉੱਤੇ ਕੀ ਕੁਝ ਹੋ ਰਿਹਾ। ਅਰਦਾਸ ਫਿਲਮ ਬਣਾਤੀ, ਇੱਕ ਅਰਦਾਸ ਪਿੱਛੇ ਜਿਹੇ ਬਣਾਤੀ, ਹੁਣ ਸਿਨੇਮੇ 'ਚ ਅਰਦਾਸਾਂ ਹੋ ਰਹੀਆਂ ਨੇ। ਆਖੇ ਜੀ ਸਾਡੇ ਜੀ ਇਹ ਅਰਦਾਸ ਫਿਲਮ ਜਿਹੜੀ ਬਣਾਈ ਆ, ਉਹ ਘੁੱਗੀ ਆ ਜਿਹੜਾ ਐਕਟਰ ਹਨਾ, ਉਹ ਮੈਂ ਉਹਦੀ ਇੰਟਰਵਿਊ ਸੁਣ ਰਿਹਾ ਸੀਗਾ।
ਨਹੀਂ, ਇਹ ਸਾਰੇ ਬੰਦੇ ਜਿਹੜੇ ਸਾਡੇ ਪੰਥਕ ਬੰਦੇ ਭਾਈ ਸਰਬਜੀਤ ਸਿੰਘ ਦੇ ਵਿਰੋਧ ਚ ਖੜੇ ਸੀ ਉਹ ਜਿਹੜੇ ਦੂਜੇ ਬੰਦੇ।
ਹਾਂ, ਸਭ ਤੋਂ ਵੱਡੀ ਗੱਲ, ਜਦੋਂ ਭਾਈ ਸਰਬਜੀਤ ਸਿੰਘ ਖੜੇ ਇਲੈਕਸ਼ਨ 'ਚ, ਭਾਈ ਬੇਅੰਤ ਸਿੰਘ ਦੇ ਬੇਟੇ, ਤੇ ਉੱਥੇ ਦੇਖੋ ਵੀ ਇਹ ਸਾਰੇ ਨਚਾਰ ਉਸੇ ਕਰਮਜੀਤ ਅਨਮੋਲ ਦੇ ਹੱਕ 'ਚ ਖੜੇ ਸੀ। ਅੱਜ ਇਹਨਾਂ ਨੂੰ ਪੰਥ ਚੇਤੇ ਆ ਗਿਆ, ਪੰਥ ਦੀਆਂ ਗੱਲਾਂ ਕਰਨ ਲੱਗ ਗਏ, ਸਿੱਖੀ ਦੀਆਂ ਗੱਲਾਂ ਕਰਨ ਲੱਗ ਗਏ। ਅਰਦਾਸ ਸਿਨੇਮੇ 'ਚ ਹੋਇਆ ਕਰੂਗੀ ਹੁਣ ਸਾਡੀ। ਕੀ ਸਾਡਾ ਹਾਲਾਤ ਇੰਨੇ ਮੰਦੇ ਹੋ ਗਏ ਨੇ ਵੀ ਹੁਣ ਸਾਡੇ ਧਰਮ ਦਾ ਪ੍ਰਚਾਰ ਨਚਾਰ ਕਰਨਗੇ, ਕੰਜਰ ਕਰਨਗੇ ਧਰਮ ਦਾ ਪ੍ਰਚਾਰ? ਕੀ ਗੱਲ, ਸਾਡੇ ਕੋਲ ਪ੍ਰਚਾਰ ਖਤਮ ਹੋ ਗਏ? ਸਾਡੇ ਕੋਲ ਸਾਰਾ ਕੁਝ ਛੱਡੋ, ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਹੈਗੇ ਨੇ, ਗੁਰਬਾਣੀ ਹੈ, ਉਹਨੂੰ ਪੜ੍ਹੋ, ਵਿਚਾਰੋ, ਸਾਰਾ ਕੁਝ ਵਿੱਚ ਆ ਜਾਂਦਾ। ਸਭ ਕੁਝ ਸਿਖਾਉਂਦਾ ਮਹਾਰਾਜ, ਜਿਉਣਾ, ਮਰਨਾ, ਲੜਨਾ, ਸਭ ਕੁਝ ਸਿਖਾਉਂਦਾ।
ਸੋ ਮੇਰੀ ਬੇਨਤੀ ਆ ਮਾਪਿਆਂ ਦੇ ਚਰਨਾਂ ਦੇ ਵਿੱਚ ਤੇ ਆ ਸਕੂਲਾਂ ਦੇ ਪ੍ਰਬੰਧਕਾਂ ਦੇ ਚਰਨਾਂ 'ਚ ਬੜੇ ਸਤਿਕਾਰ ਨਾਲ, ਅਸੀਂ ਤਾਂ ਆਪਣੇ ਪੱਧਰ ਤੇ ਸਾਡੇ ਕੋਲ ਜੋ ਹੋਊਗਾ ਅਸੀਂ ਕਰਾਂਗੇ, ਪਰ ਮਾਪਿਆਂ ਨੂੰ ਬੇਨਤੀ ਵੀ ਆ ਜਿਹੜਾ ਕੰਜਰਖਾਨੇ ਤੋਂ ਆਪਣੇ ਬੱਚਿਆਂ ਨੂੰ ਬਚਾ ਲਓ, ਨਹੀਂ ਤੇ ਵੱਡੀਆਂ ਹੋ ਕੇ ਧੀਆਂ ਕੰਧਾਂ ਟੱਪਣਗੀਆਂ, ਵੱਡੀਆਂ ਹੋ ਕੇ ਧੀਆਂ ਨਚਾਰਾਂ ਬਣਨਗੀਆਂ, ਡਾਂਸਣਾਂ ਬਣਨਗੀਆਂ, ਇੱਟਾਂ ਰੋਲਣਗੀਆਂ, ਚੁੰਨੀਆਂ ਰੋਲਣਗੀਆਂ, ਪੱਗਾਂ ਰੋਲਣਗੀਆਂ, ਫਿਰ ਤੁਸੀਂ ਰੋਵੋਗੇ, ਪਿੱਟੋਗੇ ਕਿ ਸਾਡੀਆਂ ਧੀਆਂ ਨਿਕਲ ਗਈਆਂ ਕਿਸੇ ਨਾਲ। ਜੋ ਧੀਆਂ ਨੇ ਜੰਮਦਿਆਂ ਕੁਛ ਸਿੱਖਣਾ, ਪੁੱਤਾਂ ਨੇ ਸਿੱਖਣਾ ਇਹ ਆ ਵੀ ਆਹ ਜਿਹੜੀ ਧੀ ਆ, ਇਹਨੂੰ ਚੀਜੀ ਪੁਰਜਾ ਪਟੋਲਾ ਮਸ਼ੂਕ ਬਣਾ ਕੇ ਦੇਖਣਾ ਵਾ, ਤੇ ਉਹ ਫਿਰ ਕੀ ਕਰੂਗਾ ਵੱਡਾ ਹੋ ਕੇ? ਸੋ ਬੇਨਤੀ ਆ, ਅਸੀਂ ਕੂਕਰ ਆਂ, ਗੁਰੂ ਦੇ ਕੁੱਤੇ ਆ, ਅਸੀਂ ਤਾਂ ਭੌਂਕਣਾ ਭਾਈ, ਸਾਡਾ ਤਾਂ ਫਰਜ਼ ਆ, ਜਿੰਨਾ ਕੁ ਸਾਡੇ ਚ ਸਾਹ ਸੱਤਿਆ ਹੈਗੀ ਆ, ਜਿੰਨੇ ਚਿਰ ਸਵਾਸ ਚੱਲਦੇ ਨੇ, ਅਸੀਂ ਇਸੇ ਤਰ੍ਹਾਂ ਜਿਹੜਾ ਵਾ ਉਹ ਭੌਂਕ ਕਰਕੇ ਤੁਹਾਨੂੰ ਜਗਾਵਾਂਗੇ। ਜਾਗਣਾ ਨਹੀਂ ਜਾਗਣਾ ਉਹ ਤੁਹਾਡੀ ਕਾਲ ਆ। ਮਹਾਰਾਜ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੂਲ ਜਿਹੜਾ ਵਾ ਧੀਆਂ ਦਾ ਵਾ, ਸਾਰੀਆਂ ਧੀਆਂ ਬੈਠੀਆਂ ਨੇ ਅੱਗੇ, ਛੋਟੀਆਂ ਬੱਚੀਆਂ ਨੇ, ਮੇਰੀ ਬੇਟੀ ਦੀ ਉਮਰ ਦੀਆਂ ਨਿੱਕੀਆਂ ਨਿੱਕੀਆਂ, ਕੋਈ 6 ਸਾਲ ਦੀ, ਕੋਈ 10 ਸਾਲ ਦੀ, ਕੋਈ 12 ਸਾਲ ਦੀ, ਹੱਦ 15 ਸਾਲ ਦੀ। ਸਕੂਲ ਦੇ ਵਿੱਚ ਇਹ ਗਾਉਣ ਵਾਲਾ ਜਿਹੜਾ ਵਾ ਉਹ ਗਿਆ ਵਾ, ਨਵਾਂ ਇਹਨੇ ਗਾਣਾ ਇੱਕ ਕੱਢਿਆ ਵਾ ਜਿਹਦੇ 'ਚ ਧੀਆਂ ਨੂੰ ਸੰਬੋਧਨ ਕਰਦਾ ਵਾ, ਕੁਛ ਮਿਲਣ ਬਾਰੇ ਗੱਲਾਂ ਹੁੰਦੀਆਂ ਨੇ, ਆਸ਼ਕੀ ਦੀਆਂ ਗੱਲਾਂ ਹੁੰਦੀਆਂ ਨੇ। ਉਹ ਛੋਟੀਆਂ ਬੱਚੀਆਂ ਤੇ ਉਹਨਾਂ ਦੇ ਅਗਾੜੀ ਇੱਕ ਟੱਪਾ ਬੋਲਦਾ, ਅੱਗੇ ਉਹਨਾਂ ਨੂੰ ਇਹ ਗਾਣਾ ਵੀ ਤੁਸੀਂ ਬੋਲੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਹੀ ਬੜੇ ਸਮੇਂ ਤੋਂ ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਇਹ ਗੱਲ ਆਮ ਸਿੱਖ ਸੰਗਤਾਂ ਤੱਕ, ਬੱਚਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੱਚਰਤਾ ਕਿਵੇਂ ਮਾਨਸਿਕ ਨਸਲਕੁਸ਼ੀ ਕਰ ਰਹੀ ਹੈ ਸਾਡੀ ਨੌਜਵਾਨੀ ਦੀ। ਇੱਕ ਵੀਡੀਓ ਮੇਰੇ ਤੱਕ ਆਈ ਹੈ, ਬਹੁਤ ਵੀਡੀਓ ਆਉਂਦੀਆਂ ਨੇ, ਇੱਕ ਆਹ ਨਵੀਂ ਵੀਡੀਓ ਹੋਰ ਆਈ ਹੈ, ਨਵਾਂ ਕੋਈ ਗਾਉਣ ਵਾਲਾ, ਨਵਾਂ ਉਹਨੇ ਗਾਣਾ ਕੱਢਿਆ ਸਕੂਲ ਦੇ ਵਿੱਚ।